ਇਹ ਜੋ ਆਤਮਾ ਤਦ ਸੁਖੀ ਹੋਣੀ ਹੈ ਜਦੋਂ ਪ੍ਰਮਾਤਮਾ ਦੇ ਘਰ ਚਲੇਗੀ, ਉਦੋਂ ਇਹਦੇ ਦੁੱਖ ਕੱਟੇ ਜਾਣੇ, ਨਹੀਂ ਤਾਂ ਭਈ ਇੱਕ ਸਰੀਰ ਚੋਂ ਨਿਕਲਣਾ ਦੂਜਾ ਸਰੀਰ, ਦੂਜੇ ਚ ਨਿਕਲਣਾ ਤੀਜਾ ਸਰੀਰ, ਚੌਥਾ, ਪੰਜਵਾਂ, ਇਸ ਤਰ੍ਹਾਂ ਇਹਦੀ ਚੁਰਾਸੀ ਲੱਖ ਜੋਨ ਹੈ। ਇਹ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਕੇਵਲ ਤੋਂ ਕੇਵਲ ਭਜਨ, ਬੰਦਗੀ, ਸੇਵਾ, ਸਿਮਰਨ ਕਰਕੇ। ਇਹਦੀ ਸੋਝੀ ਆਉਂਦੀ ਹੈ ਬਿਰਲਿਆਂ ਨੂੰ, ਸੰਸਾਰ ਨੂੰ ਸੋਝੀ ਨਹੀਂ ਆਉਂਦੀ। ਕੋਈ ਬਿਰਲੀਆਂ ਰੂਹਾਂ ਹੁੰਦੀਆਂ ਜੋ ਇਹ ਸਮਝਦੀਆਂ ਕਿ ਕੇਵਲ ਤੋਂ ਕੇਵਲ ਕੋਈ ਬਿਰਲਾ ਨਿਰਾਲਾ ਇੱਕੋ ਹੀ ਹੁੰਦਾ ਸ੍ਰਿਸ਼ਟੀ ਦੇ ਵਿੱਚ। ਇਹ ਨਹੀਂ ਕਿ ਸਾਰਾ ਸੰਸਾਰ, ਇਹ ਸਾਰਾ ਸੰਸਾਰ ਹੀ ਧਰਮੀ ਹੈ, ਜਿੰਨੇ ਮਰਜ਼ੀ ਢੋਲ ਵਜਾ ਲੈ ਭਾਈ, ਜਿੰਨੇ ਮਰਜ਼ੀ ਗਾਣੇ ਗਾ ਲੈ, ਕੁਛ ਕਰ ਲੈ, ਪਰ ਉਹਦੀ ਨਜ਼ਰ ਦੇ ਵਿੱਚ ਤੂੰ ਕਦ ਸੱਚਾ ਮੈਂ। ਜਿਹੜੀ ਨਜ਼ਰ ਨਾਲ ਉਸਨੇ ਦੇਖਣਾ ਵਾਹਿਗੁਰੂ ਨਿਰੰਕਾਰ ਨੇ, ਉਹਦੇ ਮੁਤਾਬਕ ਤਾਂ ਕੋਈ ਏਕ ਆਦ, ਕਹਿੰਦੇ ਇੱਕ ਅੱਧਾ ਲਾ ਲਓ ਭਾਈ, ਕਿ ਜੋ ਵੀ ਭਗਤੀ ਕਰਦਾ ਇਹ ਨਹੀਂ ਇੱਕ ਕਰਦਾ ਤੇ ਉਹ ਪੂਰਾ ਹੋ ਗਿਆ, ਪੂਰੀ ਭਗਤੀ ਕੀਤੀ ਹੈ, ਉਹ ਵੀ ਅੱਧ ਅਵਸਥਾ ਤੱਕ ਪਹੁੰਚ ਗਿਆ ਭਾਈ, ਹੋ ਸਕਦਾ ਉਸ ਨੂੰ ਦੁਬਾਰਾ ਮਨੁੱਖਾ ਦੇਹੀ ਮਿਲ ਜਾਵੇ, ਚੱਲ ਭਾਈ ਪੂਰਨ ਕਰ ਲੈ ਕਾਰਜ, ਕਿ ਭਾਈ ਆਪਣਾ ਕਾਰਜ ਜੋ ਅਧੂਰਾ ਸੀ ਹੁਣ ਪੂਰਾ ਕਰ ਲੈ, ਕਿਉਂਕਿ ਇਹ ਭਗਤੀ ਕਰਦਾ ਸੀ, ਭਗਤੀ ਕੀਤੀ ਹੈ, ਭਗਤੀ ਦੇ ਹੀ ਨਾਲ ਹੀ ਸਾਨੂੰ ਸਵਾਸ ਮਿਲਦੇ ਹੈ, ਇਹ ਭਜਨ ਬੰਦਗੀ ਵਾਲੇ, ਇਹਦੇ ਨਾਲ ਹੀ ਮਨੁੱਖਾ ਦੇਹੀ ਮਿਲਣੀ ਹੈ। ਸੋ ਕਮਾਲ ਹੈ ਭਾਈ। ਹੁਣ ਜਿਸ ਆਤਮਾ ਦੇ ਦੁੱਖ ਅਨੰਤ ਨੇ, ਉਹਦਾ ਜੀਵਨ ਅਨੰਤ ਕਾਲ ਤੱਕ ਹੈ। ਆਤਮਾ ਹੀ ਪਰਮਾਤਮਾ ਹੈ, ਪਰਮਾਤਮਾ ਹੀ ਆਤਮਾ ਹੈ। ਕਿ ਸਮਝ ਲਓ ਜਿਵੇਂ ਸਾਰੇ ਹੰਸਾਂ ਦਾ ਇੱਕ ਸਰਮੋਣ ਹੰਸ ਹੈ, ਉਹਨੂੰ ਕਹਿੰਦੇ ਆ ਵੱਡ ਹੰਸ। ਸਾਰੇ ਹੀ ਨਾਗਾਂ ਦਾ, ਸੱਪਾਂ ਦਾ ਜੋ ਸਰਮੋਣ ਹੈ ਸਭ ਤੋਂ ਉੱਚ ਹੈ, ਉਹਨੂੰ ਕਹਿੰਦੇ ਆ ਸ਼ੇਸ਼ ਨਾਗ। ਜੋ ਸਭ ਦੇ ਕਾਲ, ਜੋ ਕਾਲ ਦੇ ਅਧੀਨ ਹੈ, ਅਸੀਂ ਸਭ ਕਾਲ ਦੇ ਅਧੀਨ ਹੈ, ਪਰ ਕਾਲ ਵੀ ਕਿਸੇ ਦੇ ਅਧੀਨ ਹੈ, ਉਹ ਹੈ ਮਹਾਕਾਲ, ਕਿਉਂਕਿ ਉਹਦੀ ਮਰਜ਼ੀ ਤੋਂ ਬਗੈਰ ਤਾਂ ਕਾਲ ਵੀ ਕੁਝ ਨਹੀਂ ਕਰ ਸਕਦਾ। ਕਿ ਸਭ ਦੇ ਉੱਪਰ ਜੋ ਹੈ, ਉਸੇ ਤਰ੍ਹਾਂ ਹੀ ਹਰ ਆਤਮਾ, ਅਸੀਂ ਆਤਮਾ ਹੈ, ਆਤਮਾ ਦੇ ਉੱਪਰ ਇੱਕ ਬੈਠਾ ਸਭ ਤੋਂ ਉੱਪਰ ਹੈ ਜੋ, ਉਹਨੂੰ ਕਹਿੰਦੇ ਆ ਪਰਮ ਆਤਮਾ।
ਜਿਵੇਂ ਹੰਸ ਪਰਮਹੰਸ ਕਹਾਉਂਦਾ, ਇੱਕ ਜੋ ਸਰਮੋਣ ਹੁੰਦਾ, ਜੋ ਸਰਮੋਣ ਹੈ ਸਭ ਤੋਂ ਉੱਚਾ ਹੈ। ਸਭ ਆਤਮਾ ਦੇ ਉੱਤੇ ਜੋ ਵੱਡੀ ਆਤਮਾ ਬੈਠੀ ਹੈ, ਜਿਸ ਵਿੱਚੋਂ ਸਭ ਕੁਝ ਨਿਕਲਿਆ, ਉਹ ਹੈ ਪਰਮ ਆਤਮਾ, ਜਿਹਨੂੰ ਆਪਾਂ ਆਮ ਹੀ ਕਹਿੰਦੇ ਆ ਪ੍ਰਮਾਤਮਾ, ਵਾਹਿਗੁਰੂ, ਨਿਰੰਕਾਰ, ਅਕਾਲ ਪੁਰਖ। ਉਸ ਵਾਹਿਗੁਰੂ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਨੇ ਉਹਦੇ ਘਰ ਵਿੱਚ ਜਾ ਕੇ ਹੀ ਇਸ ਆਤਮਾ ਨੂੰ ਸ਼ਾਂਤੀ ਮਿਲਣੀ ਹੈ। ਪਰ ਜੇ ਆਤਮਾ ਨਾਮ ਤੋਂ ਖਾਲੀ ਹੈ ਔਰ ਪਾਪਾਂ ਦੇ ਨਾਲ ਭਰੀ ਹੋਈ ਹੈ, ਜਿਉਂ-ਜਿਉਂ ਇਹਦੇ ਵਿੱਚੋਂ ਪਾਪ ਨਿਕਲੀ ਜਾਣੇ ਆ ਨਾ, ਤਿਉਂ-ਤਿਉਂ ਇਹਦੇ ਵਿੱਚ ਨਾਮ ਨੇ ਸਮਾਈ ਜਾਣਾ। ਬਸ ਇਸ ਤਰ੍ਹਾਂ ਸੰਤੁਲਨ ਹੁੰਦਾ ਇਹਦਾ ਕਿ ਇਹਦੇ ਵਿੱਚੋਂ ਬੁਰਿਆਈ ਨਿਕਲ ਜਾਣੀ ਆ, ਔਗਣ ਨਿਕਲ ਜਾਣੇ ਆ, ਅੱਛਾਈ ਨੇ ਆਪਣੇ ਆਪ ਆ ਜਾਣਾ, ਨਾਮ ਬੰਦਗੀ ਨੇ ਐਟੋਮੈਟਿਕਲੀ ਆ ਜਾਣਾ। ਤਾਂ ਹੀ ਪਾਤਸ਼ਾਹ ਕਹਿੰਦੇ ਆਪ ਸਵਾਰੇ ਮੈਂ ਮਿਲਾਂ। ਮੇਰੇ ਮਿਲਣ ਦੀ ਤਰੀਕਾ ਹੀ ਇੱਕ ਹੈ, ਸਿਧਾਂਤ ਇੱਕੋ ਹੀ ਹੈ, ਆਪਣੇ ਆਪ ਨੂੰ ਸਵਾਰ। ਸਰੀਰ ਨੇ ਖਤਮ ਹੋਣਾ, ਮਨ ਨੇ ਖਤਮ ਹੋਣਾ, ਤੇ ਜਿਹਨੇ ਨਹੀਂ ਖਤਮ ਹੋਣਾ, ਸਵਾਰਨਾ ਤਾਂ ਫਿਰ ਉਸ ਨੂੰ ਆ ਭਾਈ, ਦੇਖਣਾ ਤਾਂ ਵਾਹਿਗੁਰੂ ਨੇ ਉਹ ਚੀਜ਼ ਹੈ ਨਾ ਕਿ ਵਾਹਿਗੁਰੂ ਨੇ ਤਾਂ ਇਹ ਦੇਖਣਾ ਕਿ ਆਤਮਾ ਪਰਪੱਕ ਹੈ ਨਾਮ ਦੇ ਵਿੱਚ, ਭਜਨ ਦੇ ਵਿੱਚ, ਇਹਦਾ ਖਜ਼ਾਨਾ ਨਾਮ ਵਾਲਾ ਭਰਿਆ ਹੋਇਆ, ਭਰਿਆ ਤਾਂ ਤਦ ਜਾਊਗਾ ਨਾ ਜੇ ਪਹਿਲਾਂ ਖਾਲੀ ਹੋਊ। ਹੁਣ ਤੁਹਾਡੇ ਗਲਾਸ ਦੇ ਵਿੱਚ ਜੇ ਕੋਈ ਤੁਸੀਂ ਹੋਰ ਪਦਾਰਥ ਪਾਇਆ, ਉਹਦੇ ਵਿੱਚ ਜੇ ਕੋਈ ਦੂਸਰੀ ਪਦਾਰਥ ਨੂੰ ਐਂਟਰ ਕਰਨਾ, ਪਾਣੀ ਕੱਢੋਗੇ ਤਾਂ ਚਾਹ ਪਊਗੀ ਨਾ, ਤੇ ਜੇ ਪਾਣੀ ਵਿੱਚ ਹੀ ਚਾਹ ਤੁਸੀਂ ਪਾ ਦਾਂਗੇ, ਉਹ ਤਾਂ ਨਹੀਂ ਪੀਣ ਦੇ ਯੋਗ ਰਹਿਣੀ ਪਈ, ਸਵਾਦ ਨਹੀਂ ਰਹਿਣਾ। ਤੇ ਉਸੇ ਤਰ੍ਹਾਂ ਹੀ ਵਾਹਿਗੁਰੂ ਨੂੰ ਤਾਂ ਸਵਾਦ ਚਾਹੀਦਾ। ਉਹ ਨਹੀਂ ਘਾਲੇ ਮਾਰੇ ਤੂੰ ਪਾਪ ਵੀ ਕਰਦਾ ਹੈ ਕਿ ਤੂੰ ਮਾੜੇ ਕਰਮ ਵੀ ਕਰਦਾ ਤੇ ਭਜਨ ਬੰਦਗੀ ਵੀ ਕਰਦਾ, ਉਹ ਤਾਂ ਉਹੀ ਚਾਹ ਵਾਲਾ ਸੌਦਾ ਹੋ ਗਿਆ, ਚਾਹ ਤੇ ਪਾਣੀ ਕਿਸ ਤਰ੍ਹਾਂ ਹੋ ਜਾਂਦੀ ਹੈ ਘਸਮੈਲੀ ਜੀ। ਕੀ ਵਾਹਿਗੁਰੂ ਇਸ ਤਰ੍ਹਾਂ ਦੀ ਪ੍ਰਵਾਨ ਕਰੇਗਾ? ਬਿਲਕੁਲ ਵੀ ਨਹੀਂ। ਉਹਨੂੰ ਤਾਂ ਇੱਕ ਚਾਹੀਦਾ, ਜਿਹੜੀ ਚੀਜ਼ ਨਹੀਂ ਚਾਹੀਦੀ ਭਾਵ ਉਹਨਾਂ ਨੂੰ ਤਾਂ ਉਹ ਕਹਿੰਦਾ ਚੱਲ ਭਈ ਮੇਰੇ ਵਾਸਤੇ ਮੈਂ ਨਹੀਂ ਲੈਣੇ ਇਹ। ਉਹ ਫਿਰ ਜਾਂਦੇ ਆ ਉਹ ਸੰਸਾਰ ਦੇ ਵਿੱਚ ਜੋ ਮਨਮੁਖਾਂ ਦਾ ਸੰਸਾਰ ਹੈ, ਨਰਕ ਵਾਸੀਆਂ ਦਾ ਸੰਸਾਰ ਹੈ, ਦੁੱਖਾਂ ਦਾ ਘਰ ਹੈ, ਜਿਹੜਾ ਉਹਨੂੰ ਚੰਗਾ ਲੱਗਦਾ ਭਾਉਂਦਾ ਵਾ, ਇਹ ਵਾਕਈ ਇਹ ਤਾਂ ਮੇਰੀ ਖੁਰਾਕ ਹੈ।
ਇਹ ਆਤਮਾ ਹੈ, ਇਹੀ ਤਾਂ ਮੇਰਾ ਰੂਪ ਬਣ ਚੁੱਕੀ ਹੈ, ਇਹਨੂੰ ਹੀ ਆਪਣੇ ਚ ਮੈਂ ਸਮਾਣ ਦਾ ਸੁਭਾਗ ਦੇਵਾਂਗਾ, ਇਸ ਨੂੰ ਮੌਕਾ ਦੇਵਾਂਗੇ। ਤੇ ਉਹੀ ਆਤਮਾ ਸੁੱਚੀ ਹੈ, ਜੋ ਉੱਚੀ ਉਹੀ ਹੈ। ਜਦ ਤੱਕ ਸੁੱਚੇ ਨਹੀਂ ਹੈ, ਝੂਠੇ ਹੈ। ਕਦੇ ਸੋਚੋ, ਹਮੇਸ਼ਾ ਸੋਚੋ, ਆਤਮਾ ਬਾਰੇ ਸੋਚੋ, ਤਨ ਬਾਰੇ ਨਾ ਸੋਚੋ। ਤਨ ਨੇ ਤਾਂ ਭਾਈ ਬਿਨਸ ਜਾਣਾ, ਖਤਮ ਹੋ ਜਾਣਾ। ਮਨ ਦੀਆਂ ਚਿੰਤਾ, ਤਨ ਦੀਆਂ ਚਿੰਤਾ ਖਤਮ ਹੋ ਜਾਣੀ ਹੈ। ਤੀਜਾ ਰੋਗ ਹੈਗਾ ਜੋ ਆਤਮਾ ਦਾ, ਇਹ ਭਾਈ ਅਨੰਤ ਕਾਲ ਤੱਕ ਇਹ ਕਦੇ ਖਤਮ ਨਹੀਂ ਹੋਣਾ, ਨਾ ਆਤਮਾ ਖਤਮ ਹੋਵੇ। ਇਹਦਾ ਜੇ ਤੁਸੀਂ ਆਉਣਾ ਜਾਣਾ ਖਤਮ ਕਰਨਾ ਚਾਹੁੰਦੇ ਹੋ ਤੇ ਬਣਨਾ ਪਵੇਗਾ ਖੁਦ ਨਿਰੰਕਾਰ, ਖੁਦ ਬੰਦਗੀ ਕਰਕੇ ਉਸ ਅਵਸਥਾ ਤੱਕ ਪਹੁੰਚਣਾ ਪਵੇਗਾ। ਫਿਰ ਤੇਰੇ ਨਾਲ ਕਿਤੇ ਇਹ ਦੁੱਖਾਂ ਵਾਲਾ ਜੋ ਸੰਕਟ ਆ ਕੱਟਿਆ ਜਾਣਾ, ਫਿਰ ਉਸ ਅਵਸਥਾ ਵਿੱਚ ਆਉਣਾ ਜਿੱਦਣ ਤੂੰ ਖੁਦ ਰੱਬ ਬਣ ਗਏ। ਬਣਨਾ ਪੈਣਾ, ਗੱਲੀ ਬਾਤੀ ਨਹੀਂ ਕਿ ਸਾਨੂੰ ਕੋਈ ਦਸ ਬੰਦੇ ਰੱਬ ਕਹਿਣ, ਵਾਹਿਗੁਰੂ ਕਹਿਣ, ਸੰਤ ਕਹਿਣ, ਮਹਾਤਮਾ ਕਹਿਣ, ਸੱਚਖੰਡੀ ਵਾਸੀ ਕਹਿਣ। ਇਹ ਉਹ ਕਹੇ, ਉਹ ਤੋਂ ਕਹਾਉਣਾ, ਉਹਦੇ ਉੱਤੇ ਅਸੀਂ ਜ਼ੋਰ ਦੇਣਾ ਕਿ ਵਾਹਿਗੁਰੂ ਕੀ ਸਾਨੂੰ ਇਸ ਗੱਲੋਂ ਪ੍ਰਵਾਨ ਕਰੇਗਾ। ਤੇ ਆਤਮਾ ਦਾ ਜੋ ਤੀਸਰਾ, ਇਹ ਤੀਸਰਾ ਦੁੱਖ ਦੱਸਿਆ ਆਤਮਾ ਦਾ, ਤੀਨੇ ਤਾਪ ਨਿਵਾਰਨ ਹਾਰਾ ਦੁੱਖ ਅੰਤਾ, ਇਹ ਸਤਿਗੁਰ ਦੀ ਬਾਣੀ ਹੈ। ਇਹਨੇ ਤਿੰਨੇ ਰੋਗ ਕੱਢ ਦੇਣੇ ਆ। ਪਰ ਜਿਸ ਤਰ੍ਹਾਂ ਡਾਕਟਰ ਦੀ ਦਿੱਤੀ ਹੋਈ ਦਵਾਈ ਤੁਸੀਂ ਸਹੀ ਤਰੀਕੇ ਨਾਲ ਨਾ ਖਾਵੋ, ਪਰਹੇਜ਼ ਨਾ ਰੱਖੋ, ਦਵਾਈ ਅਸਰ ਨਹੀਂ ਕਰਦੀ। ਉਸੇ ਤਰ੍ਹਾਂ ਹੀ ਭਾਈ ਗੁਰਬਾਣੀ ਹੈ, ਇਹਦੇ ਦੱਸੇ ਹੋਏ ਮਾਰਗ ਤੇ ਨਾ ਚੱਲੀਏ, ਅਸਰ ਇੱਥੇ ਵੀ ਨਹੀਂ ਹੁੰਦਾ। ਕਿ ਅਸਰ ਇੱਥੇ ਵੀ ਨਹੀਂ ਹੋਣਾ ਭਾਈ, ਇਹ ਨਹੀਂ ਹੈ ਕਿ ਵਿਕਾਰ ਵੀ ਲਈ ਬੈਠਾ ਹੈ ਤੇ ਬਾਣੀ ਵੀ ਪੜ੍ਹੀ ਜਾ ਰਹੇ ਹਾਂ, ਪੜ੍ਹਨਾ ਤਾਂ ਗੱਲ ਬਣਨੀ ਨਹੀਂ ਕੋਈ ਨਹੀਂ। ਇਹ ਤਾਂ ਜਿਉਂ-ਜਿਉਂ ਦੱਸਿਆ ਹੋਇਆ ਮਾਰਗ ਅਪਣਾਵੇਂਗਾ, ਦਵਾਈ ਜਿਉਂ-ਜਿਉਂ ਡਾਕਟਰ ਦੇ ਮੁਤਾਬਕ ਦੱਸੇ ਹੋਏ ਤਰੀਕੇ ਦੇ ਨਾਲ ਖਾਵੇਂਗਾ, ਦਵਾਈ ਅੰਦਰ ਜਾਏਗੀ, ਦਵਾਈ ਅਸਰ ਕਰੇਗੀ। ਉਸੇ ਤਰ੍ਹਾਂ ਹੀ ਗੁਰਬਾਣੀ ਹੈ। ਗੁਰਬਾਣੀ ਜਿਉਂ-ਜਿਉਂ ਤੂੰ ਪੜ੍ਹੇਗਾ, ਜਾਪ ਕਰੇਗਾ, ਇਸ ਨੂੰ ਉਸੇ ਤਰ੍ਹਾਂ ਤੂੰ ਮੰਨਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਗੁਰੂ ਦਾ ਉਪਦੇਸ਼ ਹੈ, ਇਹ ਮੇਰੇ ਸਤਿਗੁਰ ਦਾ ਉਪਦੇਸ਼ ਹੈ, ਮੈਂ ਇਹਨੂੰ ਮੰਨਣਾ, ਉਧਾਰ ਆਪਣੇ ਆਪ ਹੋ ਜਾਣਾ ਵਾ। ਲੋਕ ਦਾ ਵੀ ਤੇ ਪਰਲੋਕ ਦਾ ਤਾਂ ਹੋਣਾ ਹੀ ਹੋਣਾ। ਲੋਕ ਦੇ ਦੁੱਖ ਇਹ ਤਾਂ ਭੁੱਲ ਜਾਣੇ ਆ, ਜਿਨ੍ਹਾਂ ਨੇ ਤਸੀਹੇ ਕੱਟੇ, ਦੁੱਖ ਕੱਟੇ, ਉਹਨਾਂ ਨੂੰ ਪਤਾ ਸੀ ਕਿ ਇਹ ਤਾਂ ਸਰੀਰ ਹੈ, ਬਿਨਸਨਹਾਰ ਹੈ, ਅੱਜ ਨਹੀਂ ਤਾਂ ਕੱਲ ਇਹ ਸੰਸਾਰ ਤੋਂ ਜਾਣਾ ਹੀ ਜਾਣਾ। ਉਹਨਾਂ ਨੂੰ ਸੋਝੀ ਸੀ ਕਿ ਜਾਈਏ ਤਾਂ ਜਾਈਏ, ਘਾਲ ਕਮਾਈ ਕਰਕੇ ਜਾਈਏ। ਅੱਜ ਉਹ ਬੈਠੇ ਨੇ ਉਸ ਘਰ ਦੇ ਵਿੱਚ ਕਿ ਜਿਸ ਘਰ ਵਿੱਚ ਜਾਣ ਦੀ ਖਾਤਰ ਜਿਸ ਗਤ ਕੋ ਜੋਗੀਸ਼ਰ ਵਾਸੇ, ਕਿ ਜਿਸ ਨੂੰ ਵੱਡੇ ਵੱਡੇ ਜੋਗੀ ਸੰਨਿਆਸੀ ਤਪੱਸਿਆ ਕਰਦੇ ਹਨ ਕਿ ਸਾਨੂੰ ਉਹ ਘਰ ਮਿਲ ਜਾਵੇ। ਉਹ ਸਿੱਖਾਂ ਸ਼ਹੀਦਾਂ ਜਿਨ੍ਹਾਂ ਨੇ ਵੀ ਕੁਰਬਾਨੀਆਂ ਕੀਤੀਆਂ ਪਈ, ਪੂਰੇ ਸੰਸਾਰ ਦੀ ਗੱਲ ਕਰਦੇ ਆ, ਕਿਸੇ ਇੱਕ ਸ਼ਖਸ ਦੀ ਇੱਕ ਨਹੀਂ ਗੱਲ ਕਰਦੇ। ਕੋਈ ਕਿਤੇ ਬੈਠਾ ਜਿਹਨੇ ਐਸੀ ਅਵਸਥਾ ਪਾ ਲਈ, ਉਹ ਸਿੱਧਾ ਇੱਕ ਘਰ ਵਿੱਚ ਜਾਂਦਾ, ਇੱਕ ਪਿਤਾ ਕੋਲ ਜਾਂਦਾ, ਜਿਹਦੀ ਅਸੀਂ ਅੰਸ਼ ਹਾਂ, ਬੰਸ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ ਤੋ ਮੇਰਾ ਗੁਰਹਾਈ। ਅਸੀਂ ਉਸ ਮਾਲਕ ਦੇ ਹਾਂ, ਪੂਰੀ ਸ੍ਰਿਸ਼ਟੀ ਉਹਦੀ ਹੈ। ਇਹ ਨਹੀਂ ਹੈ ਕਿ ਹਿੰਦੁਸਤਾਨੀ ਕਿਸੇ ਹੋਰ ਰੱਬ ਦੇ ਆ, ਪਾਕਿਸਤਾਨੀ ਹੋਰ ਦੇ ਆ, ਇੰਗਲੈਂਡ ਵਾਲੇ ਕਿਸੇ ਹੋਰ ਦੇ ਆ। ਉੱਥੇ ਜਾ ਕੇ ਸਭ ਇੱਕ ਹੋ ਜਾਂਦਾ ਭਾਈ। ਇਹ ਇੱਕੋ ਘਰ ਚੋਂ ਆਏ ਆ, ਖੰਡਾ ਦਿੱਤਾ ਚਾਰੋਂ ਤਰਫ ਤੇ, ਪਰ ਇਕੱਠੇ ਹੋ ਕੇ ਉਸ ਘਰ 'ਚ ਹੀ ਜਾਣਾ ਹੁੰਦਾ, ਜਾਂ ਸੱਚਖੰਡ ਜਾਂ ਨਰਕ ਖੰਡ। ਨਰਕ ਖੰਡ ਮਾੜੇ ਕਰਮਾਂ ਨਾਲ, ਸੱਚਖੰਡ ਉਪਦੇਸ਼ ਗੁਰੂ ਦਾ ਮੰਨਿਆ ਹੋਵੇ ਤੇ ਤਦ ਹੀ ਮਿਲਦਾ। ਤੇ ਜਿਨ੍ਹਾਂ ਸਿੱਖ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਦਾ ਆਪਾਂ ਇਤਿਹਾਸ ਹੁਣ ਆਹ ਦਿਨ ਚੱਲ ਰਹੇ ਆ ਵਿਰਾਗਮਈ ਇਤਿਹਾਸ ਦੇ, ਬੜਾ ਦੁੱਖ ਤਕਲੀਫ ਸੀ, ਬੜੀਆਂ ਸੰਕਟ ਕੱਟੇ ਆ ਪਾਤਸ਼ਾਹ ਨੇ। ਇਹ ਨਹੀਂ ਹੈ ਕਿ ਛੇ ਪੋਹ ਤੋਂ ਕਿਲ੍ਹਾ ਛੱਡਿਆ ਉਦੋਂ ਹੀ ਦੁੱਖ ਸ਼ੁਰੂ ਹੋਏ। ਦੁੱਖ ਤਕਲੀਫਾਂ ਤਾਂ ਪਹਿਲਾਂ ਹੀ ਸ਼ੁਰੂ ਹੋ ਚੁੱਕੀਆਂ ਸੀ ਕਿ ਛੇ ਮਹੀਨੇ ਤੋਂ ਵੱਧ ਦਾ ਸਮਾਂ ਹੈ, ਕੋਈ ਨੌ ਮਹੀਨੇ ਵੀ ਦੱਸਦੇ, ਜਿੰਨਾ ਵੀ ਸੀ। ਭੁੱਖ ਤਾਂ ਇੱਕ ਦਿਨ ਨਹੀਂ ਕੱਟੀ ਜਾਂਦੀ ਭਾਈ, ਇੱਕ ਦਿਨ ਹੀ ਰਿਹਾ ਜਾਂਦਾ। ਉਹ ਤਾਂ ਕਈ ਕਈ ਮਹੀਨੇ ਭੁੱਖੜ ਭਾਣੇ, ਘੋੜੇ ਮਰ ਗਏ, ਹਾਥੀ ਮਰ ਗਏ ਭੁੱਖ ਦੇ ਨਾਲ, ਬੱਚੇ ਬਿਲਕ ਰਹੇ ਹਨ, ਮਾਵਾਂ ਦੀਆਂ ਛਾਤੀਆਂ ਦੇ ਦੁੱਧ ਸੁੱਕ ਗਏ, ਸਿੰਘ ਛੱਡ ਕੇ ਭੱਜ ਜਾ ਰਹੇ ਆ। ਜੇ ਬਚਨ ਕੀਤਾ ਸੀ ਨਾ ਕਿ ਸਤਿਗੁਰੂ ਪਾਤਸ਼ਾਹ ਦਾ ਜੋ ਨਾਲ ਖੜੇ ਸੀ ਕਿ ਉਹਨਾਂ ਨੇ ਭਾਈ ਗੁਰੂ ਨੂੰ ਕਹਿ ਦਿੱਤਾ, ਬਦਾਵਾ ਦੇ ਦਿੱਤਾ। ਬਦਾਵਾ ਦਿੱਤਾ ਕਦੋਂ ਸੀ ਤੇ ਕਦੋਂ ਵਾਪਸ ਆ ਕੇ ਮਾਫੀ ਮੰਗੀ। ਹੁਣ ਆਹ ਦਿਨ ਚੇਤੇ ਕਰਾਉਣੇ ਜ਼ਰੂਰੀ ਹੈ ਕਿ ਅਕਸਰ ਹੀ ਸੰਗਰਾਂਦ ਮਾਘੀ ਦੀ ਮੁਕਤਸਰ ਦੀ ਮੰਨੀ ਜਾਂਦੀ ਹੈ, ਉੱਥੇ ਇਸ਼ਨਾਨ ਕਰਦੇ। ਵੈਸੇ ਮਾਘ ਹਿੰਦੂ ਦੇ ਵਿੱਚ ਵੀ, ਹਿੰਦੂ ਧਰਮ ਵਿੱਚ ਵੀ ਬੜਾ ਪਵਿੱਤਰ ਦਿਨ ਮੰਨਿਆ ਜਾਂਦਾ।
ਕਿ ਕੁੰਭ ਦਾ ਇਸ਼ਨਾਨ ਕਰਦੇ ਆ ਮਾਘ ਮਹੀਨੇ ਦੇ ਵਿੱਚ, ਹੋਰ ਇਸ਼ਨਾਨ ਕਰਦੇ ਆ, ਮਾਘ ਵਿੱਚ ਨਹਾਉਣਾ ਜ਼ਰੂਰੀ ਸਮਝਦੇ ਆ। ਪਰ ਜਿਹੜੀ ਗੱਲ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਇਸ਼ਨਾਨ ਤਾਂ ਵੀ ਤੂੰ ਜ਼ਰੂਰ ਕਰਨਾ। ਮਾਘ ਮਜਨ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇ ਕੇ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ। ਸਰੀਰ ਦੇ ਨਾਤਿਆਂ ਸਰੀਰ ਨੂੰ ਸਵਾਰਿਆਂ ਮੈਲ ਨਹੀਂ ਜਾਣੀ। ਤਨ ਸਾਫ਼ ਹੋ ਗਈ ਹੈ, ਮਨ ਉੱਥੇ ਦਾ ਉੱਥੇ ਹੀ ਹੈ, ਮਨ ਮੈਲਾ ਹੈ। ਉਹ ਕਿੱਥੇ ਇਸ਼ਨਾਨ ਕਰੀਏ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹੈ, ਦੱਸ ਦਿੱਤਾ ਮਾਘ ਦਾ ਇਸ਼ਨਾਨ ਕੋਈ ਮੁਕਤਸਰ ਇਸ਼ਨਾਨ ਕਰਦਾ, ਕੋਈ ਹੋਰ ਧਾਰਮਿਕ ਸਥਾਨ ਤੇ ਕਰਦਾ, ਕੋਈ ਭਾਈ ਹਰਿਦੁਆਰ ਜਾਂਦਾ, ਕਿਤੇ ਵੀ ਜਾਂਦਾ, ਜੋ ਜਿੱਥੇ ਜਾਂਦਾ ਜਾਓ ਭਾਈ, ਤੁਹਾਡੀ ਇੱਛਾ, ਤੁਹਾਡੇ ਸਰੀਰ ਹੈ, ਤੁਹਾਡੀ ਆਤਮਾ, ਤੁਹਾਨੂੰ ਕੀ ਚਾਹੀਦਾ ਤੁਸੀਂ ਦੇਖੋ। ਦੱਸ ਦਿੱਤਾ ਜਿਹੜੀ ਚੀਜ਼ ਕਿੱਥੋਂ ਮਿਲਦੀ ਹੈ ਲੈ ਲਓ ਭਾਈ, ਸੁੱਖ ਚਾਹੀਦੇ ਨੇ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਹੁਣ ਮਾਘ ਦੇ ਮਹੀਨੇ ਵਿੱਚ ਇਸ਼ਨਾਨ ਦੀ ਗੱਲ ਕੀਤੀ ਹੈ। ਪਾਤਸ਼ਾਹ ਕਹਿੰਦੇ ਮਾਘ ਮਜਨ ਸੰਗ ਸਾਧੂਆਂ, ਸਾਧੂ ਭਾਵ ਚੰਗੇ ਗੁਣਾਂ ਦੇ ਵਿੱਚ ਇਸ਼ਨਾਨ ਕਰਨਾ। ਧੋੜੀ ਕਰ ਇਸ਼ਨਾਨ, ਜਦ ਤੱਕ ਗੁਣ ਚੰਗੇ ਨਹੀਂ ਨਾ ਅੰਦਰ, ਬੰਦਗੀ ਨਹੀਂ ਹੋਣੀ, ਭਜਨ ਨਹੀਂ ਹੋਣਾ, ਨਹੀਂ ਪ੍ਰਵਾਨ ਕਰਨਾ ਵਾਹਿਗੁਰੂ ਨੇ। ਜਿਸ ਤਰ੍ਹਾਂ ਤੂੰ ਖਾਣੇ ਦੇ ਵਿੱਚ ਉਹ ਨਿੱਤ ਪੀਂਦੇ ਹੈ, ਚਾਹ ਅੰਮ੍ਰਿਤ ਵੇਲੇ ਉੱਠੇ ਹੈ ਕਿ ਲੈ ਇੱਕ, ਇੱਕ ਗਲਾਸ ਚਾਹ ਆ ਗਈ, ਲੈ ਵੀ ਪਾਣੀ ਵੀ ਪਾ ਦੇ ਇਹ 'ਚ, ਕਿਸ ਤਰ੍ਹਾਂ ਦਾ ਸਵਾਦ ਲੱਗੇਗਾ? ਬੇਸਵਾਦਾ ਨਾ, ਡੋਲ ਦੋਗੇ ਪੀਵੋਗੇ ਨਹੀਂ। ਉਹ ਵਾਹਿਗੁਰੂ ਹੈ, ਸਭ ਤੋਂ ਵੱਡਾ ਹੈ। ਉਹਦੇ ਵੀ ਖਾਣ ਪੀਣ ਦੇ ਬੜੇ ਕਹਿੰਦੇ ਨਖਰੇ ਚੋਏ ਤਮਾਸ਼ੇ ਆ। ਕਹਿੰਦਾ ਮੈਨੂੰ ਪ੍ਰਵਾਨ ਹੀ ਨਹੀਂ ਐਸਾ ਕੁਛ, ਨਾ ਤੇਰੇ ਸੋਨੇ ਦੇ ਭਾਂਡਿਆਂ 'ਚ ਰੱਖਿਆ, ਨਾ ਚਾਂਦੀ ਦੇ ਵਿੱਚ ਰੱਖਿਆ, ਨਾ ਹੀ ਮੈਨੂੰ ਛੱਤੀ ਪ੍ਰਕਾਰ ਦੇ ਭੋਜਨ ਸਵਾਦ ਲੱਗਦੇ, ਮੈਨੂੰ ਜੋ ਪਸੰਦ ਲੱਗਦਾ, ਮੈਨੂੰ ਕੇਵਲ ਤੋਂ ਕੇਵਲ ਪ੍ਰੇਮ ਚੰਗਾ ਲੱਗਦਾ, ਬਸ ਉਹਦੀ ਇਕੱਤਰਤਾ ਕਰਨੀ ਹੈ। ਇਸ ਇਸ਼ਨਾਨ ਦੀ ਗੱਲ ਕੀਤੀ ਹੈ। ਹੁਣ ਮਾਘ ਦਾ ਮਹੀਨਾ ਆਏਗਾ, ਉਦੋਂ ਖੁੱਲ੍ਹ ਕੇ ਵਿਚਾਰਾਂ ਕਰ ਲਾਂਗੇ। ਹੁਣ ਮਾਘ ਦਾ ਮਹੀਨਾ ਹੈ, ਹੁਣ ਦਸੰਬਰ ਚੱਲ ਰਿਹਾ ਹੈ, ਆ ਜਨਵਰੀ ਆ ਗਈ ਹੈ, ਫਰਵਰੀ ਦੇ ਵਿੱਚ ਕਹਿੰਦੇ ਆਪਾਂ ਜਦੋਂ ਹੁਣ ਇੰਨਾ ਕੁ ਸਮਾਂ, ਆਹ ਸਮਾਂ ਛੇ ਪੋਹ ਆਉਣੀ ਹੈ, ਕਿਲ੍ਹਾ ਛੱਡਣਾ ਸਤਿਗੁਰੂ ਪਾਤਸ਼ਾਹ ਨੇ। ਹਲੇ ਤਾਂ ਭਾਈ ਇਹਨਾਂ ਨੇ ਬਹੁਤ ਸਮਾਂ ਇੱਥੇ ਹੀ ਗੁਜ਼ਾਰਨਾ। ਕਿ ਮਾਘ ਦੀ ਜਿਹੜੀ ਸੰਗਰਾਂਦ ਮਨਾਈ ਜਾਂਦੀ ਹੈ ਇਹ ਮੁਕਤਸਰ, ਉੱਥੇ ਤਾਂ ਭਾਈ ਜਿਹੜੀ ਜੰਗ ਹੋਈ ਸੀ, ਜਿੱਥੇ ਚਾਲੀ ਮੁਕਤਿਆਂ ਦਾ ਉਹ ਵਿਦਾਵਾ ਪਾੜਿਆ ਸੀ, ਟੁੱਟੀ ਗੰਢੀ ਸੀ ਪਾਤਸ਼ਾਹ ਨੇ ਕਿ ਭੁੱਲੇ ਸਿੱਖ ਵਾਪਸ ਆ ਗਏ। ਇਹ ਸਾਡੇ ਵਾਸਤੇ ਵੀ ਕਿ ਭੁੱਲਿਆ ਹੋਇਆਂ ਨੂੰ ਸਤਿਗੁਰ ਗਲ ਲਾਉਂਦਾ ਹੈ।
ਇਸ ਗੱਲ ਨੂੰ ਯਾਦ ਰੱਖੋ, ਭੁੱਲ ਗਏ ਆ, ਆਜੋ ਸ਼ਰਨ ਆਜੋ। ਤੇ ਟੁੱਟੀ ਗੰਢੀ ਦਾ ਜੋ ਇਤਿਹਾਸ ਆ ਭਾਈ ਸੁਣਾਉਣ ਦਾ, ਸੁਣਨ ਦਾ ਫਾਇਦਾ ਹੀ ਤਾਂ ਭਾਈ ਹਾਂ ਸਾਨੂੰ ਸਮਝ ਆ ਗਈ ਕਿ ਗੁਰੂ ਤਾਂ ਭਾਈ ਸਾਤੋਂ ਬੜੀਆਂ ਗਲਤੀਆਂ ਹੋ ਗਈਆਂ, ਹੁਣ ਸ਼ਰਨ ਆ ਜਾਈਏ, ਹੁਣ ਮੁੜ ਆਈਏ, ਗੁਰੂ ਨੇ ਤਾਂ ਸਾਨੂੰ ਲੜ ਲਾਈ ਲੈਣਾ। ਕਿ ਮਾਘ ਦੇ ਮਹੀਨੇ ਤਾਂ ਉੱਥੇ ਕੋਈ ਜੰਗ ਯੁੱਧ ਨਹੀਂ ਹੋਇਆ ਸੀ, ਸਮਾਂ ਨਹੀਂ ਹੋਇਆ ਸੀ। ਇਹ ਜੰਗ ਯੁੱਧ ਹੋਈ ਸੀ ਗਰਮੀ ਦੇ ਵਿੱਚ ਕਿ ਆਹ ਸਮਾਂ ਚੱਲ ਰਿਹਾ ਹੁਣ, ਹੁਣ ਕਿਲ੍ਹਾ ਪਾਤਸ਼ਾਹ ਛੱਡਣਗੇ, ਉਸ ਤੋਂ ਉਪਰੰਤ ਸਰਸਾ, ਸਰਸਾ ਤੋਂ ਬਾਅਦ ਗੜੀ ਚਮਕੌਰ ਕਰਦਿਆਂ ਕਰਦਿਆਂ ਹੌਲੀ ਹੌਲੀ ਚੱਲਦਿਆਂ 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 ਦਰ ਦਰ ਰੁਕਦੇ ਰੁਕਾਂਦੇ ਆ ਕਾਫੀ ਸਮਾਂ ਪਾਤਸ਼ਾਹ ਜੀ ਕਿ ਇਸ ਤਰ੍ਹਾਂ ਰਸਤੇ ਵਿੱਚ ਕੁਦਰਤ ਜਾ ਰਹੇ ਨੇ ਭਾਈ। ਜੋ ਜੋ ਰਸਤੇ ਆਉਣੇ ਹੁਣ ਇਤਿਹਾਸ ਹੈਗਾ ਕਿ ਪਾਤਸ਼ਾਹ ਕਿਹੜੇ ਸਮੇਂ ਕਿੱਥੇ ਕਿੱਥੇ ਗਏ, ਅਗਾਂਹ ਦੀ ਗਾਂਹ ਭਾਈ ਲੰਬਾ ਇਤਿਹਾਸ ਆ, ਹੌਲੀ ਹੌਲੀ ਸੁਣਾਉਂਦੇ ਜਾਵਾਂਗੇ। ਇਹ ਪਾਤਸ਼ਾਹ ਉੱਥੇ ਪਹੁੰਚੇ ਸੀ, ਇਹ ਉਹਨਾਂ ਵਾਸਤੇ ਵੀ ਹੈ ਜਿਨ੍ਹਾਂ ਨੂੰ ਰਹਿੰਦਾ ਕਿ ਦਿਨ ਜਿਵੇਂ ਕਿਹਾ ਸੀ ਨਾ, ਦਸੋਂ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਆ ਗਿਆ, ਕੋਈ ਬਾਈ ਹੈ, ਕੋਈ ਪੰਜ ਹੈ ਜਨਵਰੀ ਦਾ ਗੱਲ ਕਰਦੇ ਹੈ, ਕੋਈ ਕਿਸੇ ਦਿਨ ਗੱਲ ਕਰਦਾ, ਮਾਇਨੇ ਕੋਈ ਨਹੀਂ ਹੈ। ਸੰਗਤ ਹੈ ਆਪਣੇ ਤਰੀਕੇ ਮੁਤਾਬਕ ਆਪਦੀ ਸੁਵਿਧਾ ਮੁਤਾਬਕ ਕਿ ਇਸ ਤਰ੍ਹਾਂ ਦਾ ਹੋ ਸਕੇ। ਇਸ ਕਰਕੇ ਉਹਨਾਂ ਨੇ ਭਾਈ ਅਰਦਾਸ ਬੇਨਤੀ ਕੀਤੀ, ਦਿਨ ਹੀ ਪਿਛਾਂਹ ਕਰ ਲਿਆ। ਕਿਉਂ ਕੀਤਾ? ਅੱਜ ਵਾਂਗ ਭਾਈ ਉਸ ਇਲਾਕੇ ਵਿੱਚ ਪਾਣੀ ਦੀ ਭਰਮਾਰ ਨਹੀਂ ਸੀ, ਪਾਣੀ ਨਹੀਂ ਸੀ, ਪਾਣੀ ਦੀ ਬਹੁਤ ਘਾਟ ਸੀ, ਸੰਗਤ ਬੇਅੰਤ ਹੁੰਦੀ ਸੀ। ਮਹੀਨਾ ਜੇਠ ਹਾੜ ਦਾ ਗਰਮੀ ਦਾ ਦਿਨ, ਕਿ ਪਾਣੀ ਦੀ ਕਿੱਲਤ ਕਰਕੇ ਕਹਿੰਦੇ ਕਿਉਂ ਨਾ ਜੇ ਇੰਨੀ ਸੰਗਤ ਹੈ ਇਸ ਦਿਨ ਨੂੰ ਹੀ ਆਪਾਂ ਸਰਦੀ ਵਿੱਚ ਕਰ ਦਈਏ। ਕਿ ਉਹਨਾਂ ਲੋਕਾਂ ਵਾਸਤੇ ਗਿਆਨ ਹੈ ਜਿਹੜੇ ਕਹਿੰਦੇ ਆ ਇਹਨਾਂ ਨੇ ਦਿਨ ਗਾਂਹ ਕਿਉਂ ਮਨਾਇਆ, ਪਿਛਾਂਹ ਕਿਉਂ ਮਨਾਇਆ। ਜਿਵੇਂ ਕਿਹਾ ਨਾ, ਦਿਨਾਂ ਦੇ ਚੱਕਰਾਂ 'ਚ ਨਾ ਰਹੋ ਕਦੋਂ ਮਨਾਉਣਾ, ਇਹ ਸੋਚੋ ਕਿ ਅਸੀਂ ਕਦੋਂ ਗੁਰੂ ਦਾ ਹੁਕਮ ਮੰਨਣਾ। ਇਹ ਮਾਇਨੇ ਨਹੀਂ ਰੱਖਦਾ। ਇਹ ਬਹੁਤਿਆਂ ਦੇ ਮਨ 'ਚ ਇਹ ਵਹਿਮ ਹੁੰਦਾ, ਉਹਨਾਂ ਨੂੰ ਇਹ ਯਾਦ ਕਰਾਉਣ ਵਾਸਤੇ ਕਿ ਭਾਈ ਦੇਖੋ ਅਰਦਾਸ ਬੇਨਤੀ ਕਰਕੇ ਉਹਨੂੰ ਕਹਿੰਦੇ ਨਹੀਂ ਆਪਾਂ ਇਸ ਨੂੰ ਮਾਘ ਦੀ ਸੰਗਰਾਂਦ ਦਾ ਦਿਨ ਮਨਾ ਲਈਏ। ਇਹ ਗਰਮੀ ਵਾਲਾ ਜੋ ਵੀ ਭਾਈ ਉਸ ਟਾਈਮ ਸ਼ਹੀਦੀਆਂ ਪਾਈਆਂ ਉਹਨਾਂ ਸੂਰਮਿਆਂ ਨੇ, ਉਹਨਾਂ ਸ਼ਹੀਦੀਆਂ ਨੂੰ ਉੱਥੇ ਲੱਖਾਂ ਹੀ ਲੋਕ ਨਤਮਸਤਕ ਹੁੰਦੇ ਸੀ, ਹੁਣ ਵੀ ਹੁੰਦੇ ਆ, ਪਰ ਉਸ ਦਿਨ ਨੂੰ ਪਛਾਣ ਲਿਆਂਦਾ, ਕਹਿੰਦੇ ਨਹੀਂ ਆਪਾਂ ਇਹਨੂੰ ਸਰਦੀ 'ਚ ਕਰ ਲਈਏ। ਗੁਰਮਤਾ ਪਾ ਕੇ ਪੰਥ ਕੁਛ ਵੀ ਕਰ ਸਕਦਾ, ਸੰਗਤ ਪੰਜ ਸਿੰਘ ਬੈਠ ਕੇ ਕੁਛ ਵੀ ਮਤਾ ਪਾ ਸਕਦੇ, ਕੁਛ ਵੀ ਕਰ ਸਕਦੇ, ਜ਼ਰੂਰਤ ਦੇ ਮੁਤਾਬਕ। ਭਾਈ ਹੁਣ ਫਸ ਗਏ ਆ, ਹੁਣ ਤਾਂ ਇਹੀ ਹੋ ਸਕਦਾ ਆਪਾਂ ਇਸ ਤਰ੍ਹਾਂ ਕਰੀਏ। ਚਾਹੇ ਅੱਜ ਦਾ ਸਮਾਂ ਹੁੰਦਾ ਨਾ ਕਰਦੇ, ਕਹਿੰਦੇ ਨਹੀਂ ਹੁਣ ਤਾਂ ਪਾਣੀ ਵਾਧੂ ਆ ਭਾਈ, ਹੁਣ ਤਾਂ ਜਿੱਥੇ ਮਰਜ਼ੀ ਪਾਣੀ ਪਹੁੰਚਾ ਦਿਓ ਭਾਈ, ਗੱਡੀਆਂ ਮੋਟਰਾਂ ਵਾਧੂ ਸੁਵਿਧਾ ਨੇ, ਉਸ ਟਾਈਮ ਨਹੀਂ ਸੀ। ਉਹ ਦਿਨ ਬਦਲਿਆ ਸੀ ਪਾਤਸ਼ਾਹ ਨੇ। ਇਹ ਸੀ ਭਾਈ ਮਾਘੀ ਦੀ ਸੰਗਰਾਂਦ ਦਾ ਜੋ ਇਤਿਹਾਸ ਸੀ। ਤੇ ਉਹਨਾਂ ਸ਼ਹੀਦਾਂ ਨੇ ਭਾਈ ਜਿਹੜੇ ਛੱਡ ਕੇ ਆ ਗਏ ਸੀ ਭੁੱਖ ਤੋਂ ਡਰੋਂ, ਦੁੱਖ ਤਕਲੀਫ ਨਾ ਸਹਿ ਸਕੇ, ਪਾਤਸ਼ਾਹ ਚੱਲੇ ਆ। ਪਾਤਸ਼ਾਹ ਕਹਿੰਦੇ ਜੇ ਚੱਲੇ ਹੋ ਤੇ ਲਿਖ ਕੇ ਦੇ ਜਾਓ। ਫਿਰ ਉਹ ਵਿਦਾਵਾ ਪਾੜਿਆ ਸੀ ਪਾਤਸ਼ਾਹ ਨੇ। ਉਹ ਮੁਕਤਸਰ ਦੀ ਖਿਦਰਾਣੇ ਦੀ ਢਾਬ ਤੇ ਜਦੋਂ ਜੰਗ ਯੁੱਧ ਹੋਈ ਹੈ, ਤੇ ਇਸ ਤਰ੍ਹਾਂ ਸਿੱਖ ਛੱਡਦੇ ਜਾ ਰਹੇ ਨੇ ਭਾਈ। ਪਰ ਜਿਹੜੇ ਜਿਨ੍ਹਾਂ ਨੇ ਕੇਵਲ ਤੋਂ ਕੇਵਲ ਤਨ ਮਨ ਧਨ ਸਭ ਸੌਂਪ ਗੁਰ ਕੋ, ਜਿਨ੍ਹਾਂ ਨੇ ਸਭ ਕੁਝ ਸੌਂਪਿਆ, ਅਸੀਂ ਕੀ ਲੈਣਾ, ਮਰੀਏ ਜੰਮੀਏ ਕੁਛ ਹੋਈਏ, ਆ ਖੜੇ ਆ ਗੁਰੂ ਦੇ ਚਰਨਾਂ ਦੇ ਵਿੱਚ, ਕਿ ਗੁਰੂ ਦੇ ਚਰਨ ਨਹੀਂ ਛੱਡਣੇ, ਕਿ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਹੀ ਜੁੜੇ ਰਹਿਣਾ। ਇਹ ਸਾਡੇ ਵਾਸਤੇ ਵੀ ਹੈ, ਸਭ ਵਾਸਤੇ ਹੁੰਦਾ ਕਿ ਇੱਕ ਵਾਰ ਜਿਹਦੇ ਨਾਲ ਖੜ ਗਏ ਨਾ, ਬਸ ਫੇਰ ਬਾਂਹ ਨਹੀਂ ਛੱਡਣੀ, ਫਿਰ ਪਛਾਣ ਨਹੀਂ ਹੋਣਾ। ਇਹ ਮਾਣ ਗੁਰੂ ਨੇ ਕਿਸੇ ਕਿਸੇ ਨੂੰ ਦਿੱਤਾ, ਵਿਰਲਿਆਂ ਨੂੰ ਦਿੱਤਾ ਹੈ। ਕਿ ਐਸੇ ਦੇਖਦੇ ਆ ਨਾ, ਆ ਹੁਣ ਕਈ ਦੇਖਦੇ ਆ ਪਾਰਟੀਆਂ ਵਿੱਚੋਂ ਕੋਈ ਲੋਕ ਮੁੱਖ ਮੰਤਰੀ ਬਣ ਗਏ, ਐਮ ਪੀ ਬਣ ਗਏ, ਛੱਡ ਕੇ ਜਾ ਰਹੇ ਆ, ਭਾਵੇਂ ਕੱਚੇ ਆ ਕੱਚੇ, ਇਹਨਾਂ ਤੇ ਭਰੋਸਾ ਵਿਸ਼ਵਾਸ ਨਹੀਂ ਹੈ। ਇਹ ਇੱਕ ਦੇ ਨਾਲ ਖੜਨ ਵਾਲੇ ਨਹੀਂ ਹੈ, ਇਹ ਆਪਣੇ ਸਵਾਰਥ ਨਾਲ ਖੜਨ ਵਾਲੇ ਹੈ। ਤੇ ਉਹਨਾਂ ਦੀ ਨਾ ਕਦਰ ਇੱਥੇ ਹੈ ਨਾ ਉੱਥੇ ਹੈ, ਕਿਤੇ ਵੀ ਕਦਰ ਨਹੀਂ ਹੁੰਦੀ। ਉਹ ਕਹਿੰਦੇ ਨਾ ਘਰ ਦਾ ਕੁੱਤਾ ਨਾ ਘਰ ਦਾ, ਨਾ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹ ਗੱਲ ਹੋ ਜਾਂਦੀ ਹੈ। ਲਾਹਨਤ ਪੈਂਦੀ ਹੈ। ਕਹਿੰਦੇ ਜਿਹੜਾ ਬੰਦਾ ਆਪਣੇ ਅਹਿਸਾਨ ਨਾ ਭੁੱਲ ਸਕੇ, ਇਹ ਮਾਣ ਆ ਭਾਈ ਜਿਸ ਨੇ ਗੁਰੂ ਨੂੰ ਦਿੱਤਾ ਹੋਇਆ, ਆਪਣੇ ਪੁੱਤਰ ਬਣਾ ਕੇ ਕਿ ਖੜੇ ਨੇ ਮੈਦਾਨ ਦੇ ਵਿੱਚ ਭਾਈ ਜੰਗ ਦੇ ਵਿੱਚ। ਕਹਿੰਦੇ ਭਾਵੇਂ ਜਿੰਨੇ ਮਰਜ਼ੀ ਦੁੱਖ ਤਕਲੀਫਾਂ ਆ ਜਾਣ, ਕੱਟੇ ਗਏ, ਵੱਢੇ ਗਏ, ਆਰਿਆਂ ਨਾਲ ਚਲਾਏ ਗਏ, ਪਰ ਗੁਰੂ ਦਾ ਸਾਥ ਨਹੀਂ ਛੱਡਿਆ। ਬੜੇ ਲਾਲਚ ਦਿੱਤੇ ਸੀ ਭਾਈ ਮਤੀ ਦਾਸ ਜੀ ਨੂੰ, ਓਏ ਆ ਜਾ, ਉਹ ਤੈਨੂੰ ਨਵਾਬ ਬਣਾ ਦਿੰਨੇ ਆ, ਰਾਜਾ ਬਣਾ ਦਿੰਨੇ ਆ, ਛੱਡ ਦੇ ਗੁਰੂ ਦਾ ਸਾਥ। ਕਹਿੰਦੇ ਅਸੀਂ ਝੂਠੇ ਰਾਜ ਨਹੀਂ ਲੈਣੇ, ਅਸੀਂ ਸੱਚਾ ਰਾਜ ਲੈਣਾ। ਸੱਚਾ ਰਾਜ ਮਿਲਦਾ ਗੁਰੂ ਦੇ ਚਰਨਾਂ ਦੇ ਨਾਲ। ਆ ਤੁਹਾਨੂੰ ਤੁਹਾਡਾ ਖਾਲਸਾ ਪਤਾ ਕਿਉਂ ਨਹੀਂ ਮਿਲਦਾ? ਗੁਰੂ ਦੇ ਨਾਲ ਹੋਵੋ ਤਾਂ ਕੁਛ ਮਿਲੇ। ਤੁਹਾਨੂੰ ਤਾਂ ਨਨਕਾਣੇ ਸਾਹਿਬ ਦਾ ਗੇਟ ਨਹੀਂ ਖੁੱਲਿਆ, ਉੱਥੇ ਵੀ ਭਾਈ ਬੰਧਨ ਲੱਗੇ ਹੋਏ, ਉੱਥੇ ਵੀ ਬਾੜ ਲੱਗੀ ਹੋਈ ਹੈ, ਉੱਥੇ ਵੀ ਬਾਰਡਰ ਪੈਂਦਾ। ਉਹ ਸੀ ਭਾਈ ਉਹ ਸੰਸਾਰ ਅਗਿਆਨੀਆਂ ਦਾ, ਜਿਹੜੇ ਭੁੱਲ ਗਏ। ਸਾਨੂੰ ਧਰਤੀ ਇੱਕੋ ਹੀ ਚਾਹੀਦੀ ਹੈ ਕਿ ਜਿਹੜੇ ਸੱਚੇ ਪ੍ਰੇਮੀ ਸੀ ਨਾ, ਸੰਨ ਸੰਤਾਲੀ ਦੀ ਗੱਲ, ਕਿ ਉਧਰੋਂ ਇੱਧਰ ਨੂੰ ਆ ਰਹੇ ਆ, ਇੱਧਰੋਂ ਉਧਰ ਜਾ ਰਹੇ ਆ, ਭਾਵ ਮੁਸਲਮਾਨ ਜਾ ਰਹੇ ਆ, ਹਿੰਦੂ ਸਿੱਖ ਆ ਰਹੇ ਆ। ਤੇ ਕੁਝ ਸਿੱਖ ਸੀ ਭਾਈ ਜਿਨ੍ਹਾਂ ਨੂੰ ਅਸੀਂ ਸਿੰਧੀ ਸਿੱਖ ਕਹਿੰਦੇ ਹਾਂ। ਕੁਰਬਾਨੀਆਂ ਬਹੁਤ ਨੇ ਕੌਮ ਦੀ ਹੈ, ਸਾਨੂੰ ਨਾਮ ਨਹੀਂ ਪਤਾ। ਜਿਨ੍ਹਾਂ ਨਾਮਧਾਰੀਆਂ ਨੂੰ ਅਸੀਂ ਨਿੰਦਦੇ ਹਾਂ, ਕਦੇ ਦੇਖਿਆ ਇਹਨਾਂ ਦੀ ਕੁਰਬਾਨੀ ਕੀ?